ਤਾਂ ਉਧਰ ਪੰਜਾਬ ਪੁਲਿਸ ਦੇ ਵੱਲੋਂ ਸਾਰੇ 28 ਪੁਲਿਸਿੰਗ ਜ਼ਿਲ੍ਹਿਆਂ ਦੇ ਵਿੱਚ ਨਸ਼ਿਆਂ ਦੇ ਹੌਟਸਪੌਟ, ਨਸ਼ੀਲੇ ਪਦਾਰਥਾਂ ਦੀ ਵਿਕਰੀ ਤੇ ਪੁਆਇੰਟਾਂ ਦੇ ਵਿੱਚ ਮਨੋਵਿਗਿਆਨਿਕ ਪਦਾਰਥਾਂ ਦੀ ਜਾਂਚ ਕਰਨ ਦੇ ਲਈ ਇੱਕ ਵਿਸ਼ਾਲ ਜਿਹੜਾ ਕਿ ਰਾਜ ਪੱਧਰੀ ਆਯੋਜਨ ਕੀਤਾ ਗਿਆ ਹੈ। ਦੱਸਦੇ ਕਿ ਸੀਐਮਓ ਆਪਰੇਸ਼ਨ ਦੀ ਅਗਵਾਈ ਏਡੀਜੀਪੀ, ਆਈਜੀ, ਡੀਆਈਜੀ ਰੈਂਕ ਦੇ ਅਧਿਕਾਰੀਆਂ ਨੇ ਕੀਤੀ ਹੈ ਤੇ ਉੱਥੇ ਸੀਪੀ ਐਸਐਸਪੀ ਦੇ ਨਾਲ ਜਿਹੜਾ ਕਿ ਇਹਨਾਂ ਛਾਪਿਆਂ ਦੀ ਨਿਗਰਾਨੀ ਹੋ ਰਹੀ ਹੈ।
ਪੰਜਾਬ ਰਾਜ ਵਿੱਚ ਡਰੱਗ ਸਮਗਲਰਸ ਔਰ ਡਰੱਗ ਟ੍ਰੈਫਿਕਰਸ ਦੇ ਉੱਤੇ ਸ਼ਿਕੰਜਾ ਕਸਣ ਲਈ ਅੱਜ ਇੱਕ ਵਿਸ਼ੇਸ਼ ਮੁਹਿੰਮ ਸ਼ੁਰੂ ਕੀਤੀ ਗਈ ਹੈ। ਪੰਜਾਬ ਦੇ ਸਾਰੇ ਤਿੰਨ ਕਮਿਸ਼ਨਰੇਟਸ ਔਰ 25 ਜ਼ਿਲ੍ਹਿਆਂ ਦੇ ਵਿੱਚ ਇੱਕ ਕਾਰਡਨ ਐਂਡ ਸਰਚ ਆਪਰੇਸ਼ਨ ਸ਼ੁਰੂ ਕੀਤਾ ਹੈ, ਜੋ ਜਾਰੀ ਹੈ। ਇਸ ਆਪਰੇਸ਼ਨ ਦੇ ਤਹਿਤ ਜਿਹੜੇ ਸਾਡੇ ਸੰਵੇਦਨਸ਼ੀਲ ਇਲਾਕੇ ਹੈ, ਜਿੱਥੇ ਡਰੱਗਸ ਦਾ ਕਾਰੋਬਾਰ ਚੱਲਦਾ ਹੈ, ਉਹਨਾਂ ਦੇ ਉੱਤੇ ਕਾਰਡਨ ਕਰਕੇ ਔਰ ਜਿਹੜੇ ਸ਼ੱਕੀ ਵਿਅਕਤੀ ਹੈ, ਉਹਨਾਂ ਦੀ ਸਰਚ ਔਰ ਤਲਾਸ਼ੀ ਅਭਿਆਨ ਜਾਰੀ ਹੈ। ਇਸ ਆਪਰੇਸ਼ਨ ਨੂੰ ਜ਼ਿਲ੍ਹਿਆਂ ਦੇ ਕਮਿਸ਼ਨਰਸ ਔਰ ਐਸਐਸਪੀ ਸੁਪਰਵਾਈਜ਼ ਕਰ ਰਹੇ ਹਨ ਔਰ ਇਸ ਨੂੰ ਚੰਗੀ ਤਰ੍ਹਾਂ ਇੰਪਲੀਮੈਂਟ ਕਰਨ ਲਈ ਚੰਡੀਗੜ੍ਹ ਤੋਂ ਸੀਨੀਅਰ ਅਧਿਕਾਰੀਆਂ ਨੂੰ ਵੀ ਫੀਲਡ ਦੇ ਵਿੱਚ ਭੇਜਿਆ ਗਿਆ ਹੈ। ਸਾਨੂੰ ਉਮੀਦ ਹੈ ਇਸ ਤਰ੍ਹਾਂ ਦੇ ਆਪਰੇਸ਼ਨਸ ਨਾਲ ਸਾਡੇ ਡਰੱਗ ਪੈਡਲਿੰਗ ਔਰ ਜਿਹੜਾ ਡਰੱਗ ਸਮਗਲਿੰਗ ਹੈ, ਉਸ ਦੇ ਖਿਲਾਫ।